ਸੀਸੀਟੀਵੀ ਦੇ ਵਿੱਚ ਵੀਰੇ ਸਾਫ ਹੋ ਗਿਆ ਜੀ ਬੰਦੇ ਦੀ ਫੋਟੋ ਵੀ ਆ ਗਈ ਆ ਉਹ ਸੀ ਕਲੀਅਰ ਕਰਾਂਗੇ ਸਾਰਾ ਕੁਝ ਹੀ ਖਾਲੀ ਕਰ ਗਏ ਨੇ ਜਿਹੜਾ ਜਿਹੜਾ ਕੋਈ ਪਿਆ ਸੀ ਇੱਥੇ ਪੈਸੇ ਪਏ ਸੀ ਫੋਨ ਪਏ ਸੀ ਲੈਪਟਾਪ ਪਿਆ ਸੀਗਾ ਅਸੈਸਰੀ ਸੀ ਸਾਰੀ ਇੱਧਰ ਅਸੈਸਰੀ ਪਈ ਸੀ ਆure ਅਸੈਸਰੀ ਸਾਰੀ ਖਾਲੀ ਕਰ ਗਏ ਜੀ 50% ਅਸੈਸਰੀ ਸਾਰੀ ਰਹਿ ਚੁੱਕੇ ਨੇ ਜੀ ਤਕਰੀਬਨ 4-5 ਲੱਖ ਰੁਪਏ ਦਾ ਹੋਊਗਾ ਜੀ ਬੰਦ ਕਰ ਦਿੰਦਾ ਤਿੰਨ ਬੰਦੇ ਸੀਗੇ ਸੀਸੀਟੀਵੀ ਫੁਟੇਜ ਨਿਕਲਾਈ ਵੀਵੀ ਹਜ਼ਾਰ ਰੈਂਟ ਭਰ ਰਹੇ ਆਂ ਅਜੀ ਦਾ ਫੋਰਸ਼ ਏਰੀਆ ਸਮਝ ਕੇ ਹੀ ਬੈਠੇ ਆਂ ਵੀ ਹਾਂ ਵਧੀਆ ਏਰੀਆ 'ਚ ਬੈਠੇ ਆਂ ਥਾਣਾ ਚੌਂਕੀ ਲੱਗੇ ਪੈਂਦੀ ਆ ਸਾਰਾ ਕੁਝ ਹੀ ਲੱਗਿਆ ਜੀ ਸਰਕਾਰ ਕੋਲ ਤਾਂ ਪਾਇਆ ਜੀ ਨਾਲ ਕਿਠਿਆੜੀ ਦਾ ਬਲੰਦ ਹੈ ਬਾਰੰਦਰ ਦਾ ਕੋਈ ਵੀ ਝੇਬ ਨਹੀਂ ਹੈ ਉਹ 15 ਕਿ ਮਿੰਟਾਂ 'ਚ ਸਾਰਾ ਕੁਝ ਕਰ ਗਏ ਜੀ ਗੇਟ ਅੰਦਰ ਨੂੰ ਖੁੱਲਿਆ ਬਾਹਰ ਨੂੰ ਖੁੱਲ੍ਹਿਆ ਨਹੀਂਗਾ ਉਹਨਾਂ ਤੋਂ ਜੇ ਬਾਹਰ ਨੂੰ ਖੁੱਲਿਆਂ ਤਾਂ ਮੋਤਸਾਰ ਵੀ ਲੈ ਜਾਂਦੀ ਚੋਰੀ ਹੋ ਗਈ ਜੀ ਆਪਣੇ ਚੋਰੀ ਨਹੀਂ ਮਰੋ ਜਿੰਨੇ ਪਟ ਗਏ ਮੇਰੇ ਸ਼ਟਰ ਵੀ ਪਟ ਗਈ ਜੀ ਪੜੀ ਦੁਕਾਨ ਦਾ ਮੇਨ ਰੋਡ ਤੇ ਹੈ ਮੇਨ ਰੋਡ ਤੇ ਦੁਕਾਨ ਜੀ ਮੇਨ ਰੋਡ ਤੇ ਨਹੀਂ ਡਰ ਹੈਗਾ ਚੋਰਾਂ ਨੂੰ ਜੀ ਤਾਂ ਦੱਸੋ ਜੀ ਕੋਈ ਪੁਲਿਸ ਦੀ ਡਿਊਟੀ ਹੁੰਦੀ ਕੋਈ ਡਿਊਟੀ ਦੀ ਕੋਈ ਨਹੀਂ ਦੇਖਾਈ ਜਾਂਦਾ ਕ ਜੀ ਹਾਂਜੀ ਕੋਈ ਨਹੀਂ ਆਉਂਦਾ ਜੀ ਕੋਈ ਕਦੇ ਨਹੀਂ ਕਦੇ ਕੋਈ ਨਹੀਂ ਦੇਖਿਆ ਜੀ ਕਿੰਨੇ ਕੋਈ ਕੋਈ ਨਹੀਂ ਦੇਖਿਆ ਜੀ ਕਦੇ ਤੁਸੀਂ ਵੀ ਸਮਝਦੇ ਵੀ ਸ਼ਹਿਰ ਦਾ ਮੇਨ ਏਰੀਆ ਹੈਗਾ ਥਾਣੇ ਵੀ ਨੇੜੇ ਨੇ ਤੇ ਇੱਥੇ ਕੋਈ ਹੋਣੀ ਹੈਗਾ ਜੀ ਕੋਈ ਕੋਈ ਸੁਣਵਾਈ ਨਹੀਂ ਕਿਸਦੀ ਹਾਂਜੀ ਘਟਨਾ ਬਾਈ ਜੀ ਇੱਥੇ ਕੋਈ ਰਾਤ ਪੀਸੀਆਰ ਨਹੀਂ ਹੈਗੀ ਜੀ ਰਾਤ ਕੇ ਇਤੋਂ ਪਹਿਲਾਂ ਵੀ ਕੋਈ ਵੀ ਰਾਤ ਨੂੰ ਕੋਈ ਵੀ ਪੁਲਿਸ ਵਾਲਾ ਗੇੜਾ ਨਹੀਂ ਮਾਰਦਾ ਹੈਗਾ ਜੀ ਰਾਤ 1 ਵਜੇ 30 40 ਮਿੰਟ ਦੇ ਕਰੀਬ ਆਪਣੀ ਇੱਥੇ ਸਰਦਾਰ ਮੋਬਾਈਲ ਦੇ ਨਾਂ ਤੇ ਦੁਕਾਨ ਹੈ ਜੀ ਇਹਦਾ ਜਿੰਦਾ ਪਟਿਆ ਗਿਆ 3-4 ਲੱਖ ਦਾ ਨੁਕਸਾਨ ਹੋਇਆ ਬਾਕੀ ਸਾਰੀਆਂ ਦੁਕਾਨਾਂ ਦੇ ਜਿੰਦੇ ਟਰਾਈ ਕੀਤੇ ਗਏ ਨੇ ਬਾਈ ਜਿਹੜਾ ਉਹਨਾਂ ਤੋਂ ਟੁੱਟ ਗਿਆ ਉਹਦੇ ਲੈ ਗਏ ਪਰ ਪੁਲਿਸ ਉਦੋਂ ਕਿਤੇ ਵੀ ਇੱਥੇ ਕੋਈ ਪੁਲਿਸ ਨਹੀਂ ਹੈਗੀ ਸੀ ਇੰਨੀ ਮਹਿੰਗੀ ਮਾਰਕੀਟ ਆ ਬਾਈ ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਨੇ ਜਦਕਿ ਉਰੇ ਇੱਕ ਪੁਲਿਸ ਵਾਲਾ ਜ਼ਰੂਰ ਲਾਉਣਾ ਚਾ ਬੈਂਕ ਵੀ ਇੱਥੇ ਦੇਖ ਲਓ ਤੁਸੀਂ ਐਕਸੈਸ ਬੈਂਕ ਵੱਡੀਆਂ ਬੈਂਕਾਂ ਨਹੀਂ ਆ ਪਰ ਕੋਈ ਵੀ ਵੀਰੇ ਉਰੇ ਇੱਥੇ ਪੁਲਿਸ ਦੀ ਕੋਈ ਵੀ ਰਾਖੀ ਨਹੀਂ ਹੈਗੀ ਹੁਣ ਸਾਡਾ ਇੱਥੇ ਨੁਕਸਾਨ ਹੋ ਗਿਆ ਨਾਰਮਲ ਜਮਾਂ ਵਿਚਾਰਾ ਘਰੋਂ ਮੁੰਡਾ ਹੈਗਾ ਉਹ ਨਵਾਂ ਕੰਮ ਕੀਤਾ ਸੀਗਾ ਕਿਰਾਏ ਤੇ ਦੁਕਾਨ ਹੈ ਜੀ ਜਿਆਦਾਤਰ ਸਾਡੇ ਮੋਹੱਲਿਆਂ ਦੇ ਕਰਾਇਤੇ ਦੁਕਾਨਾਂ ਨੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਬਈ ਇਹ ਮੰਗ ਆ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਚੋਰਾਂ ਨੇ ਕੀਤਾ ਇਹ ਕੰਮ ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਜਿਹੜਾ ਘਾਟਾ ਉਹਨੂੰ ਕਵਰ ਕਰਵਾਇਆ ਜਾਵੇ ਸੀਸੀਟੀਵੀ ਦੇ ਵਿੱਚ ਵੀਰੇ ਸਾਫ਼ ਹੋ ਗਿਆ ਜੀ ਬੰਦੇ ਦੀ ਫੋਟੋ ਵੀ ਆ ਗਈ ਆ ਉਹ ਸੀ ਕਲੀਅਰ ਕਰਾਂਗੇ ਤੇ ਆਹ ਸਾਰਾ ਕੁਝ ਹੀ ਖਾਲੀ ਕਰ ਗਏ ਨੇ ਜਿਹੜਾ ਜਿਹੜਾ ਕੁਝ ਪਿਆ ਸੀ ਇੱਥੇ ਪੈਸੇ ਪਏ ਸੀ ਫੋਨ ਪਏ ਸੀ ਲੈਪਟਾਪ ਪਿਆ ਸੀਗਾ ਐਕਸੈਸਰੀ ਸੀ ਸਾਰੀ ਇਧਰ ਐਕਸੈਸਰੀ ਪਈ ਸੀ ਆਰੇ ਐਸੈਸਰੀ ਸਾਰੇ ਹੀ ਖਾਲੀ ਕਰ ਗਏ ਜੀ ਮਤਲਬ 50% ਐਸੈਸਰੀ ਸਾਰੀ ਰਹਿ ਚੁੱਕੇ ਨੇ ਜੀ ਉਹ ਕਿੰਨੀ ਕਮਾਊਂਡ ਦਾ ਸਮਾਨ ਹੋਣਾ ਤੁਹਾਡਾ ਜੀ ਤਕਰੀਬਨ ਬਹਤ ਅਸੀਂ ਐਸਟੀਮੇਟ ਲਾਇਆ ਨਹੀਂ ਤਕਰੀਬਨ 4-5 ਲੱਖ ਰੁਪਏ ਦਾ ਹੋਊਗਾ ਜੀ ਸਰੀ ਕਿ ਕਿੰਨੀ ਕਵਜ ਦੀ ਘਟਨਾ ਹੈ ਤੇ ਇਹ 1:30 1:30 ਵਜੇ ਆਈ ਨਹੀਂ ਜੀ ਉਹ 2 1:00 ਵਜੇ 59 ਮਿੰਟ ਤੇ ਹੋ ਨਿਕਲ ਗਿਆ ਉਹ ਠੀਕ ਹੈ ਕਿੰਨੇ ਬੰਦੇ ਸੀਗੇ ਤਿੰਨ ਬੰਦੇ ਸੀਗੇ ਜੀ ਤੁਸੀਂ ਕਿੱਥੇ ਚੈੱਕ ਕੀਤਾ ਹੈ ਅ ਫੋਟੇ ਆ ਗਈ ਸਾਡੇ ਲਵੇ ਸੀਸੀਟੀਵੀ ਫੁਟੇਜ ਨਿਕਲਾਈ ਤੁਸੀਂ ਸਮਝਦੇ ਨਹੀਂ ਵੀ ਕੋਲਾਪੁਰਕ ਕੋਸ਼ ਏਰੀਆ ਸ਼ਹਿਰ ਦੇ ਵਿੱਚ ਹੈ ਸਮਝਦੇ ਆਂ ਜੀ ਤਾਂ ਹੀ ਤੋਰੇ ਦੁਕਾਨ ਲਈ ਬੈਠੇ ਆਂ 22000 ਰੁਪਏ ਰੈਂਟ ਭਰ ਰਹੇ ਆਂ ਇਹੀ ਕਾਰਨ ਕਰਕੇ ਭਰ ਰਹੇ ਆਂ ਜੀ ਵੀ ਪੌੜ ਸ਼ੇਰੀਆ ਕਰ ਕੀ ਭਰ ਰਹੇ ਆਂ ਵੀ ਹਾਂ ਚਲੋ ਵੀ ਸੇਫ ਏਰੀਆ ਅਸੀਂ ਤਾਂ ਸਾਨੂੰ ਤਾਂ ਇਹ ਵੀ ਇੱਥੇ ਕੋਈ ਸਕਿਉਰਟੀ ਗਾਰਡ ਰੱਖਣ ਦੀ ਵੀ ਲੋੜ ਵੀ ਹਾਂ ਇੱਥੇ ਕੀ ਦਿੱਕਤ ਆਉਣੀ ਆ ਨੀਅਰ ਬਾਏ ਐਕਸਿਸ ਬੈਂਕ ਆ ਕੋਟਕ ਬੈਂਕ ਆ ਹਰਮਨੋਟਲਾ ਸਾਰੇ ਬੜੇ ਬੜੇ ਬ੍ਰਾਂਚਾ ਨੇ ਉਰੇ ਵੀ ਫਿਰ ਵੀ ਆ ਜਗ੍ਹਾ ਤੇ ਇੱਥੇ ਆ ਕੇ ਚੋਰੀ ਹੋ ਰਹੀ ਹੈ ਜੀ ਅਸੀਂ ਤਾਂ ਪੌੜ ਸ਼ੇ ਬਸ ਸਟੈਂਡ ਦੇ ਲਵੇ ਆ ਠਾਣਾ ਜੌਂਕੀ ਲਵੇ ਪੈਂਦੀ ਆ ਸਾਰਾ ਕੁਝ ਹੀ ਲਵੇ ਆ ਜੀ ਜੇ ਹੁਣ ਉਹੀ ਗੱਲ ਕਰੀਓ ਵੀ ਅਸੀਂ ਵੀ ਸੇਫ ਨਹੀਂ ਹੈਗੇ ਬਾਹਰ ਅੰਦਰ ਤਾਂ ਕੋਈ ਵੀ ਸੇਫ ਨਹੀਂ ਹੈਗਾ ਫਿਰ ਸੀਐਮ ਦੀ ਉਹ ਕੋਈ ਨਾ ਸੀ ਸੀਐਮ ਸੀਟੀ ਹੈ ਜੀ ਇਹ ਸੀਐਮ ਸੀਟੀ ਦੇ ਵਿੱਚੋਂ ਤੁਸੀਂ ਆਪ ਸਬ ਸਹਾਲ ਲੈ ਲਓ ਵੀ ਪੋਰਸ਼ ਏਰੀਆ ਜੀ ਮਤਲਬ 90% ਬੰਦੇ ਦੌਰੇ ਲੋਕਲ ਰੋਜ਼ ਦੀ ਰੋਜ਼ ਆਉਂਦੇ ਨੇ ਸੰਗਰੂਰ ਦੇ ਰੋਜ਼ ਦੀ ਰੋਜ਼ 90% ਬੰਦਾ ਦੌਰੇ ਆਉਂਦੇ ਹੀ ਆਉਂਦਾ ਰਾਤ ਨੂੰ 12 1 ਵਜੇ ਤੱਕ ਮਾਰਕੀਟਾਂ ਪਿੱਛੇ ਵਾਲੀ ਖੁੱਲੀ ਰਹਿੰਦੀ ਆ ਚਿਕਨ ਮਾਰਕੀਟਾਂ ਪਿੱਛੇ 12 ਵਜੇ ਤੱਕ ਉਹ ਖੁੱਲੀ ਰਹਿੰਦੀ ਆ ਜੇ ਆਪਾਂ ਕਹੀਏ ਵੀ ਸਾਡੇ ਹਿਸਾਬ ਨਾਲ ਤਾਂ ਉਹ ਚੜਦਾ ਜਾਂਦੀ ਹੈ ਜੀ ਤੁਸੀਂ ਵੀਡੀਓ 'ਚ ਦੇਖਣ ਕਿੰਨੇ ਘੰਟੇ ਕਿੰਨੇ ਟਾਈਮ ਲਾ ਕੇ ਗਏ ਨੇ ਉਹ ਉਹ 15 ਕਿ ਮਿੰਟਾਂ 'ਚ ਸਾਰਾ ਕੁਝ ਕਰ ਗਏ ਜੀ 14-15 ਮਿੰਟ ਬਾਕੀ ਜਗਾਂ ਦਾ ਕੋਸ਼ਿਸ਼ ਕੀਤੀ ਸੀ ਬਾਕੀ ਉਹ ਸ਼ਰੇ ਤੋਂ ਤੁਰ ਕੇ ਆਏ ਨੇ ਜੀ ਸਾਰਿਆਂ ਤੇ ਰਾਡ ਪਾ ਕੇ ਦੇਖਿਆ ਉਹਨਾਂ ਨੇ ਕੈਮਰੇ ਤੋੜ ਕੇ ਦੇਖੇ ਨੇ ਕੈਮਰਾ ਕਿਸੇ ਦਾ ਮਤਲਬ ਉਹ ਜਿੰਦੇ ਤੋੜ ਕੇ ਦੇਖੇ ਨੇ ਕਈਆਂ ਦੇ ਜਿੰਦੇ ਰੋਟੇ ਨਹੀਂ ਉਰੇ ਆ ਕੇ ਬਸ ਜਿੰਦਾ ਟੁੱਟ ਗਿਆ ਉਹ ਛੇਤੀ ਛੇਤੀ ਆਏ ਮੇਰੇ ਅੰਦਰ ਮਤਲਬ ਮੋਟਰਸ਼ਾਲ ਵੀ ਖੜਾ ਸੀ ਪਰ ਗੇਟ ਅੰਦਰ ਨੂੰ ਖੁੱਲਿਆ ਬਾਹਰ ਨੂੰ ਖੁੱਲਿਆ ਨਹੀਂ ਹੈਗਾ ਉਹਨਾਂ ਤੋਂ ਜੇ ਬਾਹਰ ਨੂੰ ਖੁੱਲਿਆ ਤਾਂ ਮੋਟਰਸ਼ਾਲ ਵੀ ਲੈ ਅੰਦਰੋਂ ਹੀ ਖੁੱਲ੍ਹ ਗਿਆ ਗੇਟ ਬਾਹਰ ਨੂੰ ਖੁੱਲਿਆ ਨਹੀਂ ਉਹਨਾਂ ਨੂੰ ਪਹਿਲਾਂ ਚੋਰੀ ਹੋਈ ਹੈ ਜੀ ਮੁਕੱਦਮਾ ਦਰਜ ਕਰਕੇ ਇਹਨੂੰ ਟ੍ਰੇਸ ਕਰਦੇ ਆਂ ਪਹਿਲਾਂ ਵੀ ਸ਼ਹਿਰ ਚੋਰੀਆਂ ਹੋਈਆਂ ਟ੍ਰੇਸ ਕੀਤੀਆਂ ਨੇ ਅਸੀਂ ਸਰ ਮੇਨ ਬੈਂਕ ਨੇ ਉਹਦੇ ਸਾਰੇ ਬੈਂਕ ਨੇ ਪੌਸ਼ ਏਰੀਆ ਦਾ ਚੋਰ ਇੰਨਾ ਟਾਈਮ ਲਾ ਕੇ ਫਿਰਦੇ ਨੇ ਪੀ.ਸੀ.ਆਰ ਵਗੈਰਾ ਦੀ ਡਿਊਟੀ ਲੱਗੀ ਹੁੰਦੀ ਹੈ ਪੀ.ਸੀ.ਆਰ ਦੀ ਡਿਊਟੀ ਹੁੰਦੀ ਹੈ ਜੀ ਸ਼ਹਿਰ ਚ ਦੂਜੇ ਪਾਸੇ ਰਾਉਂਡ ਮਾਰਨ ਗਏ ਸੀ ਬਕਾਇਦਾ ਇਹਨਾਂ ਦੇ ਕੋਲ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ ਹੈ ਚੌਂਕੀਦਾਰ ਨੇ ਉਹ ਜਾਂਦੇ ਦੇਖ ਲਏ ਨੇ ਤੇ ਚੌਂਕੀਦਾਰ ਦੀ ਅਸੀਂ ਮਦਦ ਲੈ ਲੈਂਦੇ ਆ ਤੇ ਜੋ ਫਾਲੋਅ ਅਪ ਕਰਦੇ ਆ ਜੇ ਉਹ ਚੌਂਕੀਦਾਰ ਜਿੰਦਾ ਪੀਸੀਆਰ ਨੂੰ ਕਿਹਾ ਸੀਗਾ ਉਹ ਆਈ ਸੀ ਉਸ ਤੋਂ ਬਾਅਦ ਕੀ ਆਊਟਪੁੱਟ ਕੀ ਜੇ ਸਰ ਕੋਈ ਪਤਾ ਲੱਗ ਪੀਸੀਆਰ ਆਈ ਸੀਗੀ ਜੀ ਪੀਸੀਆਰ ਨੂੰ ਨਹੀਂ ਮਿਲੇਗੇ ਠੀਕ ਹੈ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਦੇ ਆ ਬੂਲਾ ਪਾਰਕ ਦੇ ਵਿੱਚ ਸ਼ਰੇਆਮ ਸਰਦਾਰੂ ਪੀਂਦੇ ਦੇ ਗੱਟੀਆਂ ਦੇ ਵਿੱਚ ਬੈਠ ਕੇ ਹੋ ਰਹੇ ਜੇ ਕੋਈ दारू ਪੀਂਦਾ ਜੀ ਉਹਦੇ ਖਿਲਾਫ ਉਵੇਂ ਦੀ ਬੰਦੀ ਕਾਰਵਾਈ ਕੀਤੀ ਜਾਂਦੀ ਹੈ ਜੀ ਕਿ ਪੀਂਦੇ ਜਿੰਦੇ ਸਰ ਰੋਜ਼ ਖੜਕੇ ਪੀਂਦੇ ਨੇ ਜੀ ਜਿਹੜਾ ਵੀ ਪੀਂਦਾ ਜਿਹਦੀ ਸਾਡੇ ਕੋਲੇ ਸ਼ਿਕਾਇਤ ਆਉਂਦੀ ਜੀ ਉਹਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਂਦੀ ਸਾਡੇ ਕੋਲੇ ਖਾਣੇ ਰਾਤ ਵੀ ਕੁਝ ਨੌਜਵਾਨ ਪੀ ਰਹੇ ਸੀ ਦਾਰੂ ਉਹਨਾਂ ਨੂੰ ਅਸੀਂ ਬੰਦੀ ਪਾਈ ਜੀ ਉਹਨਾਂ ਦੇ ਖਾਣੇ ਵੀਰੇ ਮੈਂ ਕਿਹੜਾ ਮਾਰ ਕੇ ਗਿਆ 1 ਵਜੇ ਪਹਿਲਾਂ ਤਾਂ ਹਾਂ ਫੇਰ ਕੱਲ ਮੈਂ 2 ਵਜੇ ਕਿਹੜਾ ਮਾਰਦਾਗਾ ਨਾ ਉਦੋਂ ਜਿੰਦੇ ਟੁੱਟੇ ਪਏ ਸੀ ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਨਾ ਤੇ ਕਿੰਨੇ ਮੈਂ ਫੋਨ ਕੀਤੇ ਇਹਨਾਂ ਨੇ ਫੋਨ ਮੇਰੇ ਚੱਕਿਆ ਨਹੀਂ ਹੈਗਾ ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ ਫੇਰ ਆਇਓ ਫੇਰ ਸਪਲੈਂਟਰ ਤੇ ਤਿੰਨੇ ਜਣੇ ਮੂੰਹ ਬੰਨੇ ਹੋਏ ਹੁੰ ਇੱਥੋਂ ਆਉ ਹਾਟਲ ਤੋਂ ਨਾ ਵੀਰੇ ਇੱਥੋਂ ਐ ਮੋੜੇ ਵਰਕੇ ਤੇ ਫਿਰ ਮੈਂ ਉੱਥੇ ਲੜਕਰਾ ਮਾਰਿਆ ਮੈਂ ਖੜੋ ਮਾਰਿਆ ਫਿਰ ਉਹ ਬਾਈ ਇੱਧਰ ਦੀ ਐ ਭੱਜ ਗਏ ਸਰਕਾਰੀ ਹਾਂ ਹ ਮਲਾਜਮ ਨੂੰ ਫੋਨ ਕੀਤਾ ਵੀਰੇ ਮਲਾਜਮ ਨੂੰ ਕਿਹਨੂੰ ਕੀਤਾ ਸੀਗਾ ਵੀਰੇ ਹਰਪ੍ਰੀਤ ਇੱਕ ਮੁੰਡਾ ਹੋਰ ਨੇ ਕਿਹੜੇ ਇੱਥੇ ਮਲਾਜਮ ਗੇੜਾ ਕੱਢਦੇ ਨੇ ਰਾਤ ਨੂੰ ਪੀਸੀਆਰ ਵਾਲੇ ਪੀਸੀਆਰ ਵਾਲੇ ਘਰਾਏ ਨਹੀਂ ਹੈਗੇ ਉਹ ਵੀਰੇ ਆਗੇ ਤੀ ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕਰੀ ਉਹ ਭੱਜ ਗਿਆ ਤੀ ਵੀਰੇ ਮੋਟਰਸਾਈਕਲ ਲੈ ਕੇ ਪੀਸੀਆਰ ਵਾਲੇ ਨੇ ਲੱਭਿਆ ਉਹਨਾਂ ਨੂੰ ਹਾਂ ਲੱਭਣ ਦੀ ਕੋਸ਼ਿਸ਼ ਕਰੀ ਵੀਰੇ ਫੋਨ ਮੈਂ ਨਾਲ ਗਿਆਗਾ ਪੀਸੀਆਰ ਵਾਲਿਆਂ ਦੇ ਰਾਤ ਨੂੰ ਪੀਸੀਆਰ ਵਾਲੇ ਕਿੰਨੇ ਕ ਵ ਕਮ ਛੇ ਕਮ ਵੀਰੇ 3 4 ਕੀਲੀ ਕੀੜਾ ਤਾਂ ਮਾਰਦੇ ਆ ਜਿਉਂਦਾ ਨਹੀਂ ਦੇਸੀ ਪੀਸੀਆ ਵਾਲੇ ਵੀ ਕੀੜਾ ਮਾਰ ਕੇ ਵੀਰੇ ਇੱਧਰ ਹੀ ਮੂਰਤੀ ਆਉਂਦੇ ਹੁੰਦੇ ਨੇ ਨਾ ਉੱਥੋਂ ਦੇਖੋ ਤੁਸੀਂ ਕੈਮਰੇ ਤੇ ਰਾਤ ਦੀ ਪੂਰੀ ਡਿਊਟੀ ਨਹੀਂ ਹੈਗੀ ਇਹ ਕਿਵੇਂ ਮੇਰੀ ਵੀਰੇ ਪੂਰੀ ਰਾਤ ਦੀ ਨਹੀਂ ਹੈਗੀ ਡਿਊਟੀ ਨਹੀਂ ਰਾਤ ਦੀ ਡਿਊਟੀ ਮੇਰੀ ਹੈਗੀ ਇੱਕ ਵੀਰੇ ਐ ਲੈ ਲਓ ਵੀ 10:30 ਵਜੇ ਸਟਾਰਟ ਹੁੰਦੀ ਹੈਗੀ ਤੇ 4 ਵਜੇ ਖਤਮ ਹੋ ਗਏ ਦੁਕਾਨਦਾਰ ਦਾ ਕਹਿਣਾ ਵੀ ਤੁਸੀਂ ਉਹਨੂੰ ਫੋਨ ਕਰਕੇ ਕਿਹਾ ਵੀ ਕੋਈ ਗੱਲ ਨਹੀਂ ਕੁਝ ਨਹੀਂ ਹੋਇਆ ਹੈਗਾ ਮੈਂ ਜਿੰਦੇ ਲਾਦੇ ਜਦ ਕਿ ਦੁਕਾਨਦਾਰ ਦਾ ਕਹਿਣਾ ਉੱਥੇ ਚੋਰੀ ਹੋਈ ਉਹਨਾਂ ਦਾ ਲੈਪਟਾਪ ਫੋਨ ਵਗੈਰਾ ਚੋਕੇ ਗਏ ਨੇ ਮੇਰੇ ਮੈਂ ਦੁਕਾਨਦਾਰ ਨੂੰ ਕਿੰਨੇ ਫੋਨ ਕੀਤੇ ਨੇ ਆ ਮੇਰੇ ਕੋਲ ਰਿਕਾਰਡ ਹੈ ਨਾ ਫੋਨਾਂ ਦਾ ਉਹਨਾਂ ਨੇ ਆਏ ਨਹੀਂ ਹੈਗੇ ਫਿਰ ਮੈਂ ਵੀਰੇ ਉਰੋਂ ਗਿਆ ਗਿਆ ਲਾ ਲੋ ਵੀ 4:30 ਵਜੇ ਗਿਆ ਮੈਂ ਪਹਿਲਾਂ ਮੈਂ ਫੋਨ ਕਰਦੀ ਰਹੀ ਉਹਨਾਂ ਨੂੰ ਐ ਲਾ ਲਓ ਵੀ ਮੈਂ 2 ਵਜੇ ਲੱਗ ਗਿਆ ਤੇ ਫੋਨ ਕਰਨਾ 2 ਵਜੇ ਤੋਂ ਮੈਂ ਕਿਹਾ ਵੀ ਆਈ ਬਈ ਆਈ ਆਈ ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ ਆਪਣਾ ਕੋਈ ਵੀ ਟੈਂਟ ਨਹੀਂ ਕੀਤਾ 15 ਵੀ ਫੋਨ ਕੀਤੇ ਹੋਏ ਨੇ ਫਿਰ ਮੈਂ ਚੱਲ ਪੁਲਿਸ ਕਿੰਨੇ ਟਾਈਮ 'ਚ ਆ ਗਈ ਸੀ ਪੁਲਿਸ ਵੀਰੇ ਆ ਗਏ ਤੇ ਐ ਲਾ ਲਓ ਮੈਂ ਫੋਨ ਕਰਿਆ 15-20 ਮਿੰਟਾਂ ਦੇ ਵਿੱਚ ਵਿੱਚ ਬੋਲ ਸਕਾਂ